ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਤੇ ਇਹਨਾਂ ਨਾਲ ਗਾਵਾਂ ਦੇ ਵਿੱਚ ਦਿਖਾਵਾਂਗੇ ਤਾਂ ਤਿੰਨੇ ਗਾਵਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਅੰਮ੍ਰਿਤ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਚੈਨਲ ਤੇ ਵੀ ਆਪਣੀ ਚੱਲਦੀ ਹੈ ਵੀਡੀਓ, ਚੈਨਲ ਨੂੰ ਫੋਲੋ ਕਰ ਲਓ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਆਪਾਂ ਸਾਰੀ ਪੁੱਛਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਅਮਰਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਬੜੀ ਕਿਰਪਾ ਬਾਬੇ ਪਾਲਾਂ ਦੀ ਭਾਜੀ।
ਚੱਲੀ ਜਾਂਦਾ ਕੰਮ ਕਰੋ ਵਧੀਆ?
ਹਾਂ, ਬਹੁਤ ਵਧੀਆ, ਠੀਕ ਠਾਕ ਭਾਜੀ।
ਦੀਵਾਲੀ ਫੇਰ ਵਧੀਆ ਵੇਖੀ?
ਬਹੁਤ ਵਧੀਆ ਵੇਖੀ ਭਾਜੀ, ਬਹੁਤ ਵਧੀਆ।
ਸ਼ੁਕਰ ਸ਼ੁਕਰ।
ਹਾਂਜੀ।
ਐਡਰੈਸ ਬੋਲ ਦਈਏ ਆਪਣਾ ਜੀ।
ਐਡਰੈਸ ਵੀ ਜੀ ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ, ਰਈਆ ਚਾਰ ਬਿਆਸ ਸੱਤ, ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ ਪੈਂਦਾ, ਖਡੂਰ ਸਾਹਿਬ ਵੀਹ ਪੈਂਦਾ ਜੀ।
ਹੂੰ ਠੀਕ ਹੈ ਜੀ।
ਹਾਂਜੀ, ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋ, ਕਰਿਆਨੇ ਦੀ ਦੁਕਾਨ ਲਾਗੋ, ਦੋ ਨੰਬਰ ਆਪਣੀ ਗਲੀ ਜੀ। ਅੰਮ੍ਰਿਤ ਮੇਰਾ ਨਾਂ ਹੈ, ਬਾਪੂ ਦਾ ਨਾਂ ਕਾਵਤ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਬਾਈ ਅੰਮ੍ਰਿਤ, ਫੋਨ ਨੰਬਰ ਬੋਲ ਦਈਏ ਜੀ।
ਫੋਨ ਨੰਬਰ ਭਾਈ ਚੁਰਾਸੀ ਦੋ ਚੌਦਾਂ ਅਠਾਰਾਂ ਛੇ ਪੰਦਰਾਂ ਤੇ WhatsApp ਚੱਲਦਾ ਜੀ।
ਓਕੇ ਜੀ।
ਹਾਂਜੀ।
ਤਿੰਨ ਨਾਲ ਅੱਜ ਆਪਣੇ ਕੋਲ ਗਾਵਾਂ,
ਤਿੰਨ ਨਗ ਭਾਜੀ, ਇੱਕ ਵੱਛੀ ਗਰਲੈਂਡ ਹੋਇਆ ਸ਼ਹਿਰ ਵਿੱਚ।
ਮਤਲਬ ਜਾਇਜ਼ ਜਿਹੇ ਰੇਟ, ਜਾਇਜ਼ ਹੀ ਹੈ ਨਾ, ਛੋਟੇ ਛੋਟੇ ਭਾਅ ਕਰਨੇ ਹਜੇ।
ਛੋਟੇ ਛੋਟੇ ਭਾਅ ਕਰਨ। ਹਾਂਜੀ।
ਠੀਕ ਹੈ ਜੀ। ਸ਼ੁਰੂ ਕਰ ਲਈਏ ਆਪਾਂ ਪਹਿਲਾਂ ਇਸ ਗਾਂ ਤੋਂ, ਦੱਸੀਏ ਡਿਟੇਲ ਵੀਰਾਂ ਨੂੰ, ਇਹ ਸੂਆ ਕਿੰਨਾ ਸੂਈ?
ਇਹ ਵੀਰ ਜੀ ਦੂਜਾ ਸੂਆ ਵੱਛੀ ਸੂਈ, ਦੁੱਧ ਹੋਊਗਾ ਤੇਰਾਂ ਕਿਲੋ, ਬਾਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ,
ਬੱਚਾ ਬਹੁਤ ਚੰਗਾ ਮਗਰ, ਵੱਛੀ ਮਗਰ ਜੀ।
ਠੀਕ ਹੈ ਜੀ।
ਹਾਂਜੀ।
ਇੱਕ ਮਿੰਟ। ਹਾਂਜੀ ਬਾਈ ਅਮਰਤ, ਇਹਦੇ ਮਗਰ ਬੱਚਾ ਵੱਛੀ ਆ ਜਿਹੜੀ?
ਹਾਂ, ਵੱਛੀ ਵੀਰ ਜੀ ਇਹ। ਹਾਂਜੀ ਹਾਂਜੀ।
ਲਓ ਜੀ, ਕਰ ਲਓ ਚੈੱਕ, ਵੱਛੀ ਦਾ ਨਾੜੂ ਨਾਲ ਵਿਖਾ ਦਿੰਦਾ। ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
ਇਹਨੂੰ ਵੀਰ ਜੀ ਅੱਜ ਹੋ ਹੀ ਗਏ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ।
ਹਾਂ, ਦਸ ਬਾਰਾਂ ਦਿਨ ਹੋ ਗਏ।
ਕਿੰਨਾ ਦੁੱਧ ਹੁਣ ਜਿਹੜਾ ਮੌਕੇ ਤੇ
ਦੁੱਧ ਵੀਰ ਜੀ ਤੇਰਾਂ ਕਿਲੋ ਹੋਊਗਾ, ਬਾਰਾਂ ਕਿਲੋ ਦੀ ਗਰੰਟੀ ਤੇ ਘੱਲਾਂਗੇ।
ਬਾਰਾਂ ਕਿਲੋ ਕਰਕੇ ਕੋਈ ਸੌਦਾ ਕਰ ਲਿਆ ਨਾ।
ਬਾਰਾਂ ਕਿਲੋ ਕੋਈ ਵੀਰ ਆ ਖੜੂਗਾ ਆਨਲਾਈਨ, ਘਰ ਆਊਗਾ, ਤੇਰਾਂ ਕਿਲੋ ਚਵਾਊਗਾ।
ਠੀਕ ਹੈ ਜੀ।
ਹਾਂਜੀ।
ਮੁੱਲ ਕਿੰਨਾ ਕਰਨਾ ਅਮਰਤ ਦਾ?
ਮੁੱਲ ਛੋਟਾ ਜਿਹਾ ਭਾਜੀ ਦਾ ਕਰਨਾ, ਕੋਈ ਪੰਜਾਹ ਨਹੀਂ, ਕੋਈ ਬਵੰਜਾ ਨਹੀਂ ਕਰਨਾ, ਸੰਤਾਲੀ ਹਜ਼ਾਰ ਦੀ ਦੇ ਦੀ।
ਹਾਂਜੀ। ਹੂੰ ਸੰਤਾਲੀ ਹਜ਼ਾਰ ਦੇ।
ਹਾਂਜੀ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਤੁਸੀਂ ਦੱਸ ਦਿਓ।
ਜਿੰਨਾ ਕਰਨਾ ਇੱਕ ਦਿਲੋਂ ਕਰਨਾ ਜੀ।
ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂ, ਪੰਤਾਲੀ ਹਜ਼ਾਰ ਦੀ ਵੱਛੀ ਕਰ ਦਾਂਗੇ ਥੋੜਾ ਬਹੁਤਾ ਮਾਨਤਾ।
ਪੰਤਾਲੀ ਹਜ਼ਾਰ ਦੇ ਹੈਗੀ ਕਿ ਜੈਸ ਕੋਈ ਵੇਲਾ ਹੋਰ ਹੋ ਜੂਗਾ ਜੀ।
ਹਾਂਜੀ, ਕਰ ਦਾਂਗੇ।
ਬਤਾਲੀ ਹਜ਼ਾਰ ਦੀ ਹੁੰਦੀ ਹੈ ਜੀ।
ਹਾਂਜੀ, ਤਰਤਾਲੀ ਦੀ ਦੇ ਦਾਂਗੇ, ਤਰਤਾਲੀ ਹਜ਼ਾਰ ਦੇ ਖੈਰ ਸਾਹਿਬ ਦੇ ਦਾਂਗੇ।
ਬਤਾਲੀ ਦੀ। ਤਰਤਾਲੀ ਹਜ਼ਾਰ। ਲਓ ਜੀ, ਖੋਲੋ ਜੀ, ਕੱਢੋ ਬਾਹਰ।
ਹਾਂਜੀ, ਆ ਖੋਲ ਕੇ ਹੋਣਾ ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਗੱਲ ਹੀ ਕੋਈ ਨਹੀਂ ਆ।
ਦੋਸਤੋ ਦਸ ਤੋਂ ਬਾਰਾਂ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, ਦੂਜਾ ਸੂਆ ਸੂਈ ਆ ਤੇ ਦਸ ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰ ਲੇ ਵੀਰ।
ਬਾਰਾਂ ਕਿਲੋ ਵੀਰ ਜੀ, ਵੀਰ ਜੀ ਬਾਰਾਂ ਕਿਲੋ ਲੀਟਰ ਨਾਲ ਮਿਣ ਕੇ ਲੈ ਜਾਏ ਕੋਈ ਵੀਰ।
ਅੱਛਾ, ਬਾਰਾਂ ਕਿਲੋ ਮੰਨ ਕੇ ਜੀ। ਬਾਰਾਂ ਕਿਲੋ ਲੀਟਰ ਨਾਲ ਮਿਣ ਕੇ ਤਸੱਲੀ ਕਰ ਲਈ ਆਪਣੀ।
ਬੱਚਾ ਇਹਦੇ ਮਗਰ ਵੱਛੀ ਆ, ਐਰ ਸ਼ਹਿਰ ਵਾਲਾ ਪੱਖ ਰੱਖਦੀ ਹੈ।
ਇਧਰੋਂ ਥਾਣ ਵਿਖਾ ਲਓ, ਗੁਲਾਬੀ ਥਾਣ ਲੱਗਾ ਨੋਕ ਵਾਲਾ।
ਆਹ ਲਓ ਜੀ, ਮੈਂ ਤੁਹਾਨੂੰ ਥਣ ਵਿਖਾ ਦੇਣਾ ਤੇ ਆਹ ਵੇਖੋ ਜੀ, ਕਰੋ ਚੈੱਕ ਜੀ। ਬਹੁਤ ਸੋਹਣਾ ਥਣ ਤੇ ਜਿਹੜੀ ਮਿਲਕ ਵੈਨ ਹੈ ਬਹੁਤ ਮੋਟੀ ਲੱਗੀ ਹੈ। ਤਰਤਾਲੀ ਹਜ਼ਾਰ ਰੁਪਈਆ ਜਿਹੜਾ ਮੌਕੇ ਦਾ ਦਾ ਰੇਟ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਛੋੜ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਗਾਂ ਦਾ ਕੱਦ ਕਾਠ ਚੰਗਾ ਵਾ, ਰਾਜੀ ਆ ਪੂਰੀ, ਜੰਮੀ ਪਲੀ ਪੂਰੀ ਆ। ਬੱਚਾ ਵੀ ਦੋਸਤੋ ਮਗਰ ਬੱਚੀ ਆ, ਬਹੁਤ ਸੋਹਣੀ ਜੀ। ਆਹ ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਕਰੋ ਚੈੱਕ, ਵੇਖੋ ਨਿਖੜਵੇਂ ਥਣ ਲੱਗੇ ਚਾਰੇ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਹੀਂ ਨਾਲ। ਆਹ ਲਓ ਕਰੋ ਚੈੱਕ ਜੀ। ਬੱਚਾ ਦੋਸਤੋ ਬੱਚੀ, ਦੋ ਗਾਵਾਂ ਮਿਲ ਜਾਣੀਆਂ ਤੁਹਾਨੂੰ ਤਰਤਾਲੀ ਹਜ਼ਾਰ ਰੁਪਏ ਦੇ ਵਿੱਚ ਤੇ ਨਾਲ ਬਾਰਾਂ ਕਿਲੋ ਦੁੱਧ ਮੌਕੇ ਦਾ ਜਿਹੜਾ ਤਿਆਰ ਹੈ ਜੀ।
ਮਿਣ ਕੇ ਦੇਵਾਂਗੇ ਲੀਟਰ ਨਾਲ ਭਾਜੀ।
ਠੀਕ ਹੈ ਜੀ।
ਹਾਂਜੀ,
ਇਹਦੋਂ ਅੱਗੇ ਅੰਮ੍ਰਿਤ ਦੋ ਨੰਬਰ ਦੀ ਦੱਸੀਏ ਡਿਟੇਲ।
ਇਹ ਵੀ ਵੀਰ ਜੀ ਦੂਜਾ ਸੂਆ, ਦੁੱਧ ਭੈਣ ਚੌਦਾਂ ਪੰਦਰਾਂ ਕਿਲੋ ਕਹੀ ਜਾਈਏ, ਉਹ ਨਹੀਂ ਭਾਜੀ ਕੰਮ ਕਰਨਾ।
ਹਾਂਜੀ ਹਾਂਜੀ,
ਤੇਰਾਂ ਕਿਲੋ ਕੋਈ ਵੀ ਲੀਟਰ ਲੈਵੇ, ਕੰਡਾ ਲੈਵੇ, ਸੌਦਾ ਕਰਕੇ ਲਵੇ ਵੀਰ।
ਤੇਰਾਂ ਕਿਲੋ ਮੰਨ ਕੇ ਇੱਕ ਸੌਦਾ ਕਰਨਾ ਹੈ ਨਾ ਜੀ। ਠੀਕ ਹੈ, ਇਹਦੇ ਮਗਰ ਬੱਚਾ, ਇਹਦੇ ਮਗਰ ਵੱਛੀ ਦੋਸਤੋ ਆਹ ਵਧੀ ਜੇ।
ਇਹਦੇ ਮਗਰ ਵੱਛੀ ਆ ਵੀਰ ਜੀ। ਹਾਂਜੀ, ਇਹ ਪੰਦਰਾਂ ਵੀਹ ਨਾਲ ਸੂਈ ਜੀ।
ਆਹ ਬਾਈ ਵੱਛੀ ਨੂੰ ਮੜਾ ਠਾ ਦਿਓ।
ਆ ਵੱਛੀ ਠਾਲ ਦੇ ਮੜ ਜੀ।
ਅੱਛਾ ਅੰਮ੍ਰਿਤ, ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਛੋਟਾ ਜਿਹਾ ਕਰਨਾ ਸਰ ਸਾਹਿਬ, ਕੋਈ ਪਚਵੰਜਾ ਨਹੀਂ, ਕੋਈ ਪੰਜਾਹ ਨਹੀਂ ਕਰਨਾ, ਇਹ ਵੀ ਸੰਤਾਲੀ ਹਜ਼ਾਰ ਦੀ ਦੇ ਦਈਏ।
ਹੂੰ, ਕਿੰਨਾ ਕੁ ਜੀ? ਹੂੰ, ਸੰਤਾਲੀ ਹਜ਼ਾਰ ਦੀ।
ਵੇਖੋ ਟਾਪੀ ਲਾਈ ਫਿਰਦੀ ਥੱਲੇ,
ਆ ਲਓ ਜੀ, ਕਰੋ ਚੈੱਕ। ਸਭ ਤੋਂ ਪਹਿਲਾਂ ਥਣਾਂ ਦੀ ਕੁਆਲਿਟੀ ਦੇਖੋ ਦੋਸਤੋ, ਨੋਕ ਵਾਲਾ ਥਣ ਦੇਖੋ ਜੀ, ਬਹੁਤ ਵਧੀਆ ਚਵਾਈ ਅੰਮ੍ਰਿਤ ਦੋਵਾਂ ਗਾਵਾਂ ਦੀ ਇੱਕ ਨੰਬਰ।
ਇੱਕ ਨੰਬਰ ਲੱਗੀ ਭਾਜੀ।
ਠੀਕ ਹੈ ਜੀ,
ਇੰਨੇ ਡੰਗਰੇ ਜੇ ਗਾਂ ਕੋ ਗਲਤ ਹੋਵੇ ਥਣਾਂ ਦੀ, ਗਾਂ ਕੋ ਵੀ ਘਰ ਛੱਡ ਚਵਾ ਗਲਤ ਨਿਕਲੇ ਸਾਡਾ।
ਠੀਕ ਹੈ ਜੀ।
ਹਾਂਜੀ,
ਕਿੰਨਾ ਕੁ ਫਿਰ ਜਾਇਜ਼ ਜਾਇਜ਼ ਜਿਹਾ ਕਰੀ ਮੁੱਲ ਦਾ?
ਦੇ ਦਈਏ ਪੰਤਾਲੀ ਹਜ਼ਾਰ ਦੀ।
ਬਰਾਬਰ ਜਿਹਾ ਕਰਦੀ ਦੋਵਾਂ ਦਾ, ਬਰਾਬਰ ਹੀ ਕਰਦੀ ਦੋਵਾਂ, ਤਰਤਾਲੀ ਤਰਤਾਲੀ।
ਹਾਂਜੀ, ਦੇ ਦਾਂਗੇ ਭਾਜੀ, ਤਰਤਾਲੀ ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਲਓ ਜੀ, ਛਿਆਸੀ ਹਜ਼ਾਰ ਰੁਪਏ ਦਾ ਜੋੜਾ ਮਿਲ ਜਾਣਾ ਜੀ।
ਛਿਆਸੀ ਹਜ਼ਾਰ ਦਾ ਜੋੜਾ ਹੀ ਦੇ ਦਾਂਗੇ।
ਸੂਆ ਦੂਜਾ ਸੀ ਤੇ ਕਿੰਨਾ ਟਾਈਮ ਦੱਸਿਆ ਹੋਗਾ ਸੀ ਨਾ?
ਹਾਂਜੀ, ਇਹਨੂੰ ਵੀਰ ਜੀ ਵੀਹ ਦਿਨ ਹੋ ਗਿਆ ਵੱਛੀ ਮਗਰ ਇਹਦੇ।
ਆਹ ਵਛੀ ਜੇ ਮਗਰ ਦੋਸਤੋ ਇਹਦੇ, ਆਹ ਵੇਖ ਲਓ ਵਛੀ ਮਠਾਤੀ ਆ, ਕਰੋ ਚੈੱਕ ਜੀ।
ਹਾਂਜੀ,
ਹਾਂਜੀ ਅੰਮ੍ਰਿਤ ਤੋਰੀਏ ਇਹਨੂੰ।
ਵੇਖ ਵੇਖਿਓ ਭਾਜੀ ਜਿੱਦਾਂ ਭਲਵਾਨ ਤੁਰਦਾ, ਕਹਿਣ ਨੂੰ ਭਾਵੇਂ ਅਠਾਰਾਂ ਕਿਲੋ ਕਹੀ ਜਾਵਾਂ,
ਆਹ ਵੇਖੋ ਜੀ ਦੋਸਤੋ, ਦੋਸਤੋ ਮੁੱਲ ਬਿਲਕੁਲ ਨਿੱਕਾ ਜਿਹਾ, ਕੱਦ ਕਾਠ ਗਾਂ ਦਾ ਚੈੱਕ ਕਰ ਲਓ। ਦੁੱਧ ਵਾਲੇ ਪਾਸਿਓਂ ਵੇਖੋ ਤੇ ਬਹੁਤ ਜ਼ਿਆਦਾ ਦੁੱਧ ਦੋਸਤੋ ਤਿਆਰ ਕਰੀ ਫਿਰਦੀ ਕਰਮਾਂ ਵਾਲੀ। ਆਹ ਵੇਖੋ ਪੰਡਾ ਹੀ ਪਾਈ ਫਿਰਦੀ, ਵੇਖੋ ਚੱਕੋ ਚੈੱਕ ਕਰੋ ਉਹਦਾ ਆਰਡਰ।
ਕਹਿਣ ਨੂੰ ਭਾਵੇਂ ਵੀਰ ਜੀ ਅਠਾਰਾਂ ਕਿਲੋ ਸਤਾਰਾਂ ਕਹਿ ਦਈਏ, ਪਰ ਉਹ ਕੰਮ ਨਹੀਂ ਕਹਿਣਾ, ਭੈਣ ਭਰਾ ਮੰਨ ਵੀ ਲੈਣਗੇ, ਜਿਹੜਾ ਹੈਗਾ ਉਹ ਦੱਸ ਕੇ ਦੇਣੀ ਆ।
ਲਓ ਜੀ, ਲਓ ਜੀ, ਹਾਂਜੀ ਦੇਖੋ ਜੀ, ਕਰੋ ਚੈੱਕ ਦੋਸਤੋ, ਤੋਰ ਵੇਖੋ, ਭਲਵਾਨਾਂ ਵਾਲੀ ਤੋਰ ਵੇਖੋ ਦੋਸਤੋ।
ਹਾਂਜੀ ਹਾਂਜੀ, ਜਿੱਦਾਂ ਭਲਵਾਨ ਤੁਰਦਾ।
ਮੁੱਲ ਵੀ ਬਿਲਕੁਲ ਜਾਇਜ਼ ਹੀ ਆ ਦੁੱਧ ਦੇ ਹਿਸਾਬ ਨਾਲ। ਬਾਕੀ ਸੂਏ ਸਵਾਏ ਡੰਗਰ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਸਕਦੇ ਹੋ। ਤਰਤਾਲੀ ਹਜ਼ਾਰ ਰੁਪਈਆ ਜਿਹੜਾ ਮੌਕੇ ਦਾ ਰੇਟ, ਜਿਹਦੇ ਵਿੱਚ ਤੁਹਾਨੂੰ ਇਹ ਗਾਂ ਤੇ ਇੱਕ ਵੱਛੀ ਨਾਲ ਮਿਲਣੀ ਤੇ ਨਾਲ ਤੇਰਾਂ ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ।
ਹਾਂ ਵੀਰ ਜੀ, ਇਕੱਠਿਆਂ ਨੂੰ ਵੀਰ ਲਊਗਾ ਪਚਾਸੀ ਹਜ਼ਾਰ ਦੇ ਦਊਂਗਾ, ਛਿਆਸੀ ਬਣਦਾ ਵਾ। ਕੋਈ ਜੋੜਾ ਵੀਰ ਲਊਗਾ ਪਚਾਸੀ ਹਜ਼ਾਰ ਦਾ ਦਊਂਗਾ।
ਲਓ ਜੀ, ਇੱਕ ਹਜ਼ਾਰ ਰੁਪਈਆ ਹੋਰ ਆਫ। ਦੋਵੇਂ ਗਾਵਾਂ ਦੋਸਤੋ ਬਹੁਤ ਵਧੀਆ ਚੰਗੀ ਬਰੀਡ ਵਾਲੀਆਂ, ਚਾਰ ਲੱਖ ਮਿਲਣੇ ਤੁਹਾਨੂੰ ਪਚਾਸੀ ਹਜ਼ਾਰ ਦੇ ਵਿੱਚ ਤੇ ਨਾਲ ਦੋਸਤੋ ਦੁੱਧ ਮਿਲ ਜਾਣਾ ਤੁਹਾਨੂੰ ਪੱਚੀ ਛੱਬੀ ਕਿਲੋ।
ਹਾਂ, ਮਗਰ ਬੱਚੀਆਂ ਮਗਰ ਜੇ। ਹਾਂ, ਪਚਾਸੀ ਹਜ਼ਾਰ ਦੇ ਦੇ ਦਾਂਗੇ।
ਇਹਦੋਂ ਅੱਗੇ ਅੰਮ੍ਰਿਤ ਬਾਈ ਜਿਹੜੀ ਗਾਂ ਇਹ ਤੀਜੇ ਨੰਬਰ ਤੇ।
ਬਿਲਕੁਲ ਜੀ ਬਿਲਕੁਲ। ਪਹਿਲਣ ਵੱਛੀ ਵੀਰ ਜੀ।
ਅੱਛਾ ਜੀ,
ਹਾਂਜੀ, ਇਹ ਨਾ ਕੋਈ ਵੀਰ ਕਹੇ ਥੱਲੇ ਥੋੜੀ ਜਿਹਾ ਕੀ ਗੱਲਬਾਤ ਆ, ਬੜੀ ਧੱਕ ਗਾਂ ਰੱਖਦੀ ਆ। ਦਸ ਕਿਲੋ ਕੋਈ ਵੀਰ ਦੁੱਧ ਆਪਣੇ ਘਰੋਂ ਮਿਲਦੇ, ਦੋ ਟਾਈਮ ਨੌ ਕਿਲੋ ਦੀ ਗਰੰਟੀ ਦੇ ਘੱਲਾਂਗੇ।
ਦਸ ਕਿਲੋ ਮੰਨ ਕੇ ਕੋਈ ਸੌਦਾ ਕਰ ਲੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਇਹਦੇ ਮਗਰ ਬੱਚਾ ਜੀ, ਇਹਦੇ ਮਗਰ ਦੋਸਤੋ ਆ ਆ ਗਿਆ ਚੋਬਰ।
ਹਾਂਜੀ, ਇਹਦੇ ਵੱਛਾ ਵੀਰ ਜੀ ਸਾਹਮਣੇ ਜੇ ਬਲੈਕ।
ਕਰ ਲਓ ਚੈੱਕ।
ਹਾਂਜੀ।
ਅੱਛਾ ਅਮਰਤ, ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ ਇਹਦਾ ਕੋਈ ਕਰਨਾ ਨਹੀਂ, ਚਾਲੀ ਨਹੀਂ ਕੋਈ ਕਰਨਾ, ਸੈਂਤੀ ਨਹੀਂ ਆ, ਪੈਂਤੀ ਹਜ਼ਾਰ ਦੀ ਵੱਛੀ ਦੇ ਦਈਏ।
ਹੂੰ ਕਿੰਨਾ ਕੁ ਮਾਨ ਹੋ ਸਕਦਾ?
ਤੁਸੀਂ ਦੱਸ ਦਿਓ।
ਬੱਤੀ ਹਜ਼ਾਰ ਦੀ ਕਰ ਦਈਏ?
ਇੱਕ ਹਜ਼ਾਰ ਹੋਰ ਛੋੜ, ਪੂਰੇ ਤੀਹ, ਪੂਰੇ ਤੀਹ ਦੀ ਵੱਛੀ ਦੇ ਦਾਂਗੇ।
ਇਕੱਤੀ ਹਜ਼ਾਰ, ਫਿਰ ਪੂਰੇ ਤੀਹ ਹਜ਼ਾਰ ਦੀ ਕਰ। ਲਓ, ਆ ਲਓ ਜੀ।
ਇੱਧਰ ਵੇਖੋ, ਇਹ ਨਾ ਕੋਈ ਭੈਣ ਭਰਾ ਕਵੇ, ਸੀਲ ਠੰਡੀਆਂ ਨੇ, ਆਪਣੀ ਗਰੰਟੀ, ਚਵਾ ਪਸਮਾ ਇੱਕ ਨੰਬਰ ਹੋਊਗਾ।
ਲਓ ਜੀ ਦੋਸਤੋ, ਸੀਲੀਆਂ ਵੇਖੋ,
ਤੀਹ ਹਜ਼ਾਰ ਦੀ ਵੱਛੀ ਦੇਣੀ ਆ ਭਾਜੀ ਇਹ।
ਬਿਲਕੁਲ ਮਸਤ ਐ ਖਲੋਤੀ ਜੀ।
ਐ ਭਾਜੀ ਵੇਖੋ, ਕੋਈ ਗੱਲਬਾਤ ਹੀ ਨਹੀਂ ਆ।
ਇਹ ਹੈਗੀ ਅਮਰਤ ਜਰਸੀ ਤੇ ਐਚ ਐਫ ਨਾਲ ਕ੍ਰਾਸ, ਕਾਲੀ ਜਰਸੀ ਬਲੈਕ ਐਂਡ।
ਕਾਲੀ ਜਰਸੀ ਆ ਭਾਜੀ। ਹਾਂਜੀ, ਪੱਠਾ ਨਹੀਂ ਭਾਜੀ ਹੈਗਾ ਤੇ ਮੁੱਲ ਕਰਨੇ ਛੋਟੇ ਛੋਟੇ, ਜੋੜਾ ਮਾਲ ਚੋਂ ਲੈਣਾ ਹੀ ਆ।
ਲਓ ਜੀ, ਲਓ ਜੀ, ਕਰ ਲਓ ਚੈੱਕ। ਬਿਲਕੁਲ ਦੋਸਤੋ ਨਾਰਮਲ ਰੇਟ ਦੇ ਵਿੱਚ ਤੁਹਾਨੂੰ ਇਹ ਗਾਂ ਮਿਲਣੀ ਆ ਤੀਹ ਹਜ਼ਾਰ ਦੇ ਵਿੱਚ, ਦਸ ਕਿਲੋ ਦੁੱਧ ਮਿਲ ਜਾਣਾ ਤੁਹਾਨੂੰ।
ਹਾਂਜੀ,
ਸੂਆ ਪਹਿਲਾ, ਵਛੀ ਚੰਗੀ, ਕੱਦ ਕਾਠ ਚੰਗਾ। ਇਹਦੀ ਆ ਫੇਸ ਕੁਆਲਿਟੀ ਕਰੋ ਚੈੱਕ ਜੀ।
ਕਹਿਣ ਨੂੰ ਭਾਵੇਂ ਭਾਜੀ ਜੋ ਮਰਜ਼ੀ ਕਹੀ, ਇਹਦੇ ਤੀਹ ਹਜ਼ਾਰ ਦੀ ਵੱਛੀ ਨਹੀਂ, ਐਡੀ ਕੋਈ ਦਿੰਦਾ ਨਹੀਂ ਜੇ।
ਲਓ ਜੀ, ਕਰ ਲਓ ਚੈੱਕ ਜੀ।
ਏਦਾਂ ਹੀ ਬੈਠੇ ਰਹਿਣਾ ਵੱਛੀ ਦੇ ਥੱਲੇ।
ਸੀਲ ਸਲੱਗ ਪੂਰੀ ਹੈ ਜੀ, ਵੇਖੋ ਜੀ।
ਆਹ ਵੇਖੋ,
ਲਓ ਕਰੋ ਚੈੱਕ ਜੀ।
ਚਵਾ ਪਸਮਾ ਇੱਕ ਨੰਬਰ ਹੋਊਗੀ ਸਾਹਿਬ ਜੀ।
ਠੀਕ ਹੈ ਜੀ, ਧਾਰਾਂ ਚਾਰੇ ਥਾਂ ਦੇ ਬਰਾਬਰ।
ਹਾਂ, ਬਰਾਬਰ ਵੀਰ ਜੀ, ਕੋਈ ਥਣ ਘੱਟ ਹੋਵੇ ਵੱਛੀ ਸਾਡੇ ਘਰ ਰਹਿਣ ਦੇ ਕੋਈ ਵੀਰ ਤੇ।
ਲਓ ਜੀ, ਕਰ ਲਓ ਚੈੱਕ, ਪੂਰੀ ਜੈਡ ਬਲੈਕ।
ਹਾਂਜੀ
ਨਾਰਮਲ ਰੇਟ ਦੋਸਤੋ ਤੀਹ ਹਜ਼ਾਰ ਰੁਪਈਆ ਤੇ ਦੂਜੀਆਂ ਦੋਵਾਂ ਗਾਵਾਂ ਦਾ ਤਰਤਾਲੀ ਤਰਤਾਲੀ ਹਜ਼ਾਰ ਰੁਪਈਆ। ਜੇ ਕੋਈ ਵੀਰ ਜੋੜਾ ਖੜੂਗਾ ਤੇ ਫੇਰ ਦੋਸਤੋ ਮਿਲਣਾ ਤੁਹਾਨੂੰ ਪਚਾਸੀ ਹਜ਼ਾਰ ਰੁਪਈਆ।
ਹਾਂਜੀ ਵੀਰ ਜੀ।
ਚੈੱਕ ਕਰ ਲਓ ਦੋਸਤੋ, ਤਿੰਨ ਗਾਵਾਂ ਦਿਖਾਈਆਂ, ਤਿੰਨੇ ਸੂਈਆਂ ਸਵਾਈਆਂ। ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ, ਪਿੰਡ ਵੀਰ ਦਾ ਹੈਗਾ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਮੇਨ ਅੰਮ੍ਰਿਤਸਰ ਤੋਂ ਜਿਹੜਾ ਜਲੰਧਰ ਰੋਡ ਹੈ ਉਹਦੇ ਬਿਲਕੁਲ ਖਲਚੀਆਂ ਦੇ ਨਾਲ ਹੀ ਪਿੰਡ ਹੈ ਵੀਰ ਦਾ।
ਹਾਂਜੀ ਹਾਂਜੀ।
ਕਿਸੇ ਵੀਰ ਨੇ ਵੀ ਪਹੁੰਚ ਕਰਨੀ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਪੁੱਛ ਕੇ ਐਡਰੈਸ ਆ ਸਕਦੇ। ਬਾਈ ਨਾਮ ਆਪਣਾ ਇੱਕ ਵਾਰੀ ਫੇਰ ਬੋਲ ਦੇ,
ਨਾਮ ਮੇਰਾ ਭਾਈ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਫੋਨ ਨੰਬਰ ਕਿੰਨਾ?
ਫੋਨ ਨੰਬਰ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ ਤੇ ਵਟਸਐਪ ਚੱਲਦਾ ਜੀ।
ਓਕੇ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।